Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਖਰਕਾਰ ਵਿਗਿਆਨੀਆਂ ਨੇ ਗਲਤੀ ਮੰਨ ਹੀ ਲਈ ਹੈ ਤੇ ਦਸਮ ਪਿਤਾ ਦੀ ਭਵਿੱਖਬਾਣੀ ਨੂੰ ਸੱਚ ਕਰਾਰ ਦਿੱਤਾ ਹੈ। ਦੁਨੀਆ ਪੂਰੀ ਧਰਤੀ ਦੇ ਨੇੜੇ ਆ ਰਹੀ ਇਹ ਭਿਆਨਕ ਚੀਜ਼ ਕਾਲ ਬਣ ਕੇ ਖਤਮ ਹੋਣ ਵਾਲੀ ਹੈ ਤੇ ਆਪਾਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਤੇ ਸਾਧ ਸੰਗਤ, ਇਸ ਵਿਸ਼ੇ ਨੂੰ ਜਿਹੜਾ ਹੈ ਉਹ ਆਪਾਂ ਵਿਚਾਰਾਂਗੇ। ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਜਿਹੜੀ ਹੈ ਉਹ ਸਭਨਾਂ ਤੇ ਵਰਤੇ। ਸਾਧ ਸੰਗਤ, ਆਪਾਂ ਇਸ ਵਿਸ਼ੇ ਨੂੰ ਜਿਹੜਾ ਹੈ ਉਹ ਸਮਝੀਏ। ਪਿਆਰਿਓ, ਦੁਨੀਆ ਕਹਿੰਦੇ ਖਤਮ ਹੋਣ ਵਾਲੀ ਹੈ ਤੇ ਬਹੁਤ ਵਾਰ ਇਹ ਭਵਿੱਖਬਾਣੀਆਂ ਵੀ ਹੋ ਚੁੱਕੀਆਂ ਨੇ। ਦੁਨੀਆ ਕਹਿੰਦੇ ਖਤਮ ਹੋਣ ਦੀ ਕਗਾਰ ਤੇ ਹੈ। ਨਾਸਾ ਨੇ ਇੱਕ ਐਸਟੇਰਾਇਡ ਨੂੰ ਲੈ ਕੇ ਅਲਰਟ ਜਾਰੀ ਕੀਤਾ ਹੈ। ਨਾਸਾ ਨੇ ਕਿਹਾ ਕਿ ਲਗਭਗ 220 ਫੁੱਟ ਉੱਚਾ ਇੱਕ ਵਿਸ਼ਾਲ ਗ੍ਰਹਿ, ਜੋ ਚਾਰ ਗਲੋਬਲ ਮਾਸਟਰ ਜਹਾਜ਼ਾਂ ਤੋਂ ਵੀ ਵੱਡਾ ਹੈ, ਉਹ ਤੇਜ਼ੀ ਨਾਲ ਧਰਤੀ ਦੇ ਵੱਲ ਵਧ ਰਿਹਾ ਹੈ। ਨਿਊਯਾਰਕ ਪੋਸਟ ਦੀ ਰਿਪੋਰਟ ਦੇ ਮੁਤਾਬਕ ਇਹ ਵਿਸ਼ਾਲ ਗ੍ਰਹਿ 15 ਸਤੰਬਰ 2024 ਨੂੰ ਧਰਤੀ ਦੇ ਬਹੁਤ ਨੇੜੇ ਤੋਂ ਲੰਘੇਗਾ। ਐਸਟਰਾਇਡ ਦੀ ਰਫ਼ਤਾਰ 25,000 ਮੀਲ ਪ੍ਰਤੀ ਘੰਟਾ ਦੱਸੀ ਗਈ ਹੈ, ਜੋ ਕਾਫੀ ਡਰਾਉਣੀ ਹੈ। ਨਾਸਾ ਦੇ ਅਨੁਸਾਰ ਇਹ ਗ੍ਰਹਿ 6,20,000 ਦੇ ਮੀਲ ਦੀ ਦੂਰੀ ਤੋਂ ਲੰਘੇਗਾ, ਜੋ ਧਰਤੀ ਅਤੇ ਚੰਦਰਮਾ ਵਿਚਕਾਰ ਦੂਰੀ ਦਾ 2.6 ਗੁਣਾ ਹੈ। ਇਹ ਦੂਰੀ ਭਾਵੇਂ ਲੰਮੀ ਲੱਗ ਹੋ ਸਕਦੀ ਹੈ, ਪਰ ਵਿਗਿਆਨੀ ਇਸ ਨੂੰ ਲੈ ਕੇ ਬਹੁਤ ਚਿੰਤਤ ਨੇ। ਹਾਲਾਂਕਿ ਨਾਸਾ ਅਤੇ ਅੰਤਰਰਾਸ਼ਟਰੀ ਏਜੰਸੀਆਂ ਨੇ ਇਸ ਐਸਟਰਾਇਡ ਦੇ ਧਰਤੀ ਨਾਲ ਟਕਰਾਉਣ ਦੀ ਸੰਭਾਵਨਾ ਨਹੀਂ ਦੱਸੀ, ਪਰ ਇਸ ਦੇ ਨੇੜਿਓਂ ਨਜ਼ਰ ਰੱਖੀ ਜਾ ਰਹੀ ਹੈ। ਇਹ ਸਭ ਤੋਂ ਪਹਿਲਾਂ ਨਾਸਾ ਦੇ ਨੀਅਰ ਅਰਥ ਆਬਜੈਕਟ, ਜਿੱਥੇ ਕਿ ਆਬਜ਼ਰਵੇਸ਼ਨ ਪ੍ਰੋਗਰਾਮ ਦੁਆਰਾ ਵੀ ਖੋਜਿਆ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਇਹ ਪ੍ਰੋਗਰਾਮ ਦਾ ਟੀਚਾ ਧਰਤੀ ਦੇ ਨੇੜੇ ਆਉਣ ਵਾਲੇ ਐਸਟਰਾਇਡ ਜਾਂ ਹੋਰ ਵਸਤੂਆਂ ਦੀ ਪਹਿਚਾਣ ਕਰਦਾ ਹੈ। ਐਸਟਰਾਇਡ ਦਾ ਆਕਾਰ 720 ਫੁੱਟ ਦੱਸਿਆ ਗਿਆ, ਜੋ ਕਿ ਦੋ ਫੁੱਟਬਾਲ ਦੇ ਮੈਦਾਨ ਜਿੰਨਾ ਹੈ। ਇਸ ਦੇ ਰਾਹ ਵਿੱਚ ਇੱਕ ਮਾਮੂਲੀ ਰੁਕਾਵਟ ਵੀ ਵੱਡੇ ਖਤਰੇ ਦੇ ਵਿੱਚ ਬਦਲ ਸਕਦੀ ਹੈ। ਕੈਲੀਫੋਰਨੀਆ ਦੇ ਪਾਸਾਡੇਨਾ ਦੇ ਵਿੱਚ ਨਾਸਾ ਦੀ ਜੈਟ ਪ੍ਰੋਪਲਸ਼ਨ ਲੈਬੋਰੇਟਰੀ ਦੇ ਵਿੱਚ ਐਸਟਰਾਇਡ ਦੀ ਹਰ ਗਤੀ ਦਾ ਪਤਾ ਲਗਾਇਆ ਜਾ ਰਿਹਾ ਹੈ। ਐਡਵਾਂਸ ਰਡਾਰ ਅਤੇ ਆਪਟੀਕਲ ਟੈਲੀਸਕੋਪ ਦੀ ਮਦਦ ਨਾਲ ਵਿਗਿਆਨੀ ਹਰ ਜ਼ਰੂਰੀ ਜਾਣਕਾਰੀ ਇਕੱਠੀ ਕਰਨ ਦੇ ਵਿੱਚ ਲੱਗੇ ਹੋਏ ਨੇ।
ਨਾਸਾ ਦੀਆਂ ਹੋਰ ਏਜੰਸੀਆਂ ਵੀ 720 ਫੁੱਟ ਆਕਾਰ ਦੇ ਐਸਟਰਾਇਡ ਨੂੰ ਟਰੈਕ ਕਰਨ ਦੇ ਵਿੱਚ ਮਦਦ ਕਰ ਰਹੀਆਂ ਨੇ। ਯੂਰਪੀਅਨ ਸਪੇਸ ਏਜੰਸੀ ESA ਅਤੇ ਦੁਨੀਆ ਭਰ ਦੀਆਂ ਕਈ ਯੂਨੀਵਰਸਿਟੀਆਂ ਦੇ ਖੋਜਕਰਤਾ ਨਾਸਾ ਨਾਲ ਸਹਿਯੋਗ ਕਰ ਰਹੇ ਨੇ। ਨਾਸਾ ਆਪਣੀ ਵੈਬਸਾਈਟ ਅਤੇ ਹੋਰ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਵੀ ਇਸ ਵਿਸ਼ਾਲ ਗ੍ਰਹਿ ਨਾਲ ਜੁੜੀ ਜਾਣਕਾਰੀ ਪ੍ਰਦਾਨ ਕਰ ਰਿਹਾ ਹੈ। ਤੇ ਉਹਨਾਂ ਨੇ ਵੱਡੀ ਚਿੰਤਾ ਜ਼ਾਹਰ ਕੀਤੀ ਹੈ ਵੀ ਜੇ ਕਿਤੇ ਇੱਧਰ ਉੱਧਰ ਮਾੜਾ ਜਿਹਾ ਵੀ ਇਹ ਸਭ ਕੁਝ ਹੋਇਆ ਤਾਂ ਇੱਕ ਬਹੁਤ ਵੱਡਾ ਜਿਹੜਾ ਉਹ ਧਰਤੀ ਦੇ ਉੱਤੇ ਹੜਕੰਪ ਮਚੇਗਾ। ਸ਼ਾਇਦ ਇਸ ਧਰਤੀ ਗੋਲਾਕਾਰ ਦਾ ਕੁਝ ਵੀ ਨਾ ਬਚੇ ਜੇ ਕਿਤੇ ਐਸਟਰਾਇਡ ਜਿਹੜਾ ਹੈ ਇਹ ਧਰਤੀ ਦੇ ਨਾਲ ਟਕਰਾ ਗਿਆ। ਖੈਰ, ਸ਼ਾਇਦ ਕਿਤੇ ਨਾ ਕਿਤੇ ਇਹ ਹੋ ਰਹੀਆਂ ਚੀਜ਼ਾਂ ਉਸ ਗੱਲ ਦਾ ਸੰਕੇਤ ਦਿੰਦੀਆਂ ਨੇ ਕਿ ਧਰਤੀ ਦਾ ਜਿਹੜਾ ਖਾਤਮਾ ਹੈ ਉਹ ਸ਼ਾਇਦ ਕਿਤੇ ਨਾ ਕਿਤੇ ਇਹੋ ਜਿਹੀਆਂ ਚੀਜ਼ਾਂ ਦੁਆਰਾ ਹੀ ਹੋਵੇਗਾ। ਬਾਕੀ ਅਰਦਾਸ ਕਰੀਏ, ਡਰਨ ਦੀ ਲੋੜ ਨਹੀਂ, ਡਰੀਏ ਨਾ, ਡਰਾਈਏ ਨਾ, ਔਰ ਕਿਤੇ ਨਾ ਕਿਤੇ ਅਰਦਾਸ ਕਰੀਏ ਵੀ ਜੇ ਸਤਿਗੁਰ ਪੈਦਾ ਕਰਨ ਵਾਲਾ ਹੈ, ਜਿਵਾਲਣ ਵਾਲਾ ਵੀ ਉਹ ਹੈ। ਇਹ ਗੱਲ ਹਮੇਸ਼ਾ ਯਾਦ ਰੱਖਿਓ, ਭੁੱਲਿਓ ਨਾ। ਤੇ ਉਹ ਪਰਮਾਤਮਾ ਸਭ ਤੋਂ ਸਮਰੱਥ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।